Audio Jungle.
ਗੱਲ ਹੋਈ ਯਾਰ?
ਨਸ਼ਾ ਕਰਦੇ ਹੀ।
ਕੀ ਨਾਂ ਪਤੀ ਤੁਹਾਡੇ ਦਾ?
ਸਰਜੀਤ ਸਿੰਘ।
ਕਿੰਨੇ ਬੱਚੇ ਤੁਹਾਡੇ?
ਬੇਟੀ ਇੱਕ ਹੀ।
ਕਿੰਨਾ ਕੁ ਨਸ਼ਾ ਕਰਦੇ ਤੇ ਕਿੰਨਾ ਕੁ ਇੱਥੇ ਵੇਚਦਾ?
ਪਿੰਡ 'ਚ ਵਾਧੂ ਵਿਕਦਾ ਵਾ।
ਅੱਜ ਹੋਈ ਇਹ ਮੌਤ ਹੋਈ ਆ?
ਹਾਂਜੀ।
ਕੀ ਮੰਗ ਕਰੋਗੇ ਹੁਣ?
ਨਸ਼ਾ ਬੰਦ ਕੀਤਾ ਜਾਵੇ ਵੀਰ, ਸਾਡਾ ਪਤੀ ਨਹੀਂ ਰਿਹਾ।
ਆ ਭਾਈ ਆਪਣਾ?
ਗੁਰਦੇਵ ਸਿੰਘ।
ਕਿਹੜਾ ਪਿੰਡ ਆ?
ਜੋੜ ਸਿੰਘ ਵਾਲਾ।
ਤੇ ਕੀ ਗੱਲ ਹੋਈ ਆ ਮੁੰਡੇ ਨੂੰ?
ਮੁੰਡਾ ਵੀਰ ਟੀਕਾ ਲਾ ਕੇ ਮਰਿਆ ਸਮੈਕ ਦਾ।
ਕੀ ਨਾਂ ਦਾ?
ਸਰਜੀਤ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਵੀਰ 24-25 ਸਾਲ ਦੀ ਉਮਰ ਆ ਸਾਰੀ।
ਤੇ ਵਿਆਹ ਹੈ ਕੁਆਰਾ?
ਵਿਆਹ ਵੀਰ, ਛੋਟੀ ਜਿਹੀ ਕੁੜੀ 6 ਸਾਲਾਂ ਦੀ ਇੱਕ। ਪਿੰਡੋਂ ਸਮੈ ਇੱਥੋਂ ਆਵਾਜ਼ਾਂ ਮਾਰਦਿਆਂ ਮਾਰਦਿਆਂ ਸਵੇਰੇ 6 ਵਜੇ ਗਿਆ ਵਾ ਤੇ ਪਿੰਡ ਨੂੰ ਚਲ ਗਿਆ ਵਾ ਤੇ ਪਿੰਡੋਂ ਬਿੱਕਰ ਆ ਸਾਡੇ ਪਿੰਡ ਦਾ, ਮਜਬੀਆਂ ਸਿੰਘਾਂ ਦਾ ਮੁੰਡਾ। ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਪਰ ਸਾਡੀ ਸੁਣਵਾਈ ਕੋਈ ਨਹੀਂ। ਤੇ ਆਂਦਿਆਂ ਆਂਦਿਆਂ ਉੱਤੋਂ ਰੁਪਈਆ 500, ਇੱਥੋਂ ਫੋਨ ਚਾਰਜਰ ਲੱਗਾ ਸੀ ਮੇਰਾ, ਫੋਨ ਦੇ ਮਗਰ ਹੀ ਪੈਸੇ, ਫੋਨ ਦੇ ਮਗਰੋਂ ਪੈਸੇ ਲੈ ਗਿਆ ਕੱਢ ਕੇ, ਆਵਾਜ਼ਾਂ ਮਾਰਦਿਆਂ ਮਾਰਦਿਆਂ ਨਿਕਲ ਗਿਆ। ਪਿੰਡੋਂ ਬਿੱਕਰ ਤੋਂ ਲੈ ਕੇ ਮਾਲ ਤੇ ਪੰਚਾਇਤ ਵਾਲੀ ਮੋਟਰ ਤੇ ਜਾ ਕੇ ਇਹਨੇ ਟੀਕਾ ਲਾ ਲਿਆ। ਜਦੋਂ ਛੋਟਾ ਭਰਾ ਮੇਰਾ ਗਿਆ ਵਾ ਗੇੜਾ ਮਾਰਨ ਉੱਥੇ ਤੇ ਜਾਂਦਿਆਂ ਨੂੰ ਉੱਥੇ ਡਿੱਗਾ ਪਿਆ। ਸੂਈ ਵੀ ਕੋਲ, ਸਮੈਕ ਵੀ ਉਤਰਾ ਪੁੜੀ 'ਚ ਵੱਜੀ ਆ ਲਾ ਕੇ ਤੇ ਵੱਧੀ ਉਤਰੇ ਬੋਝੇ ਦੇ ਵਿੱਚ ਹੀ ਆ।
ਜੇ ਵੇਖਿਆ ਜਾਵੇ ਤੇ ਕਿੰਨਾ ਕੁ ਨਸ਼ਾ ਜਿਹੜਾ ਇੱਥੇ?
ਬਹੁਤ ਜ਼ਿਆਦਾ ਨਸ਼ਾ ਵੀਰਿਆ, ਨਸ਼ੇ ਦੀ ਤੇ ਹੱਦ ਹੀ ਕੋਈ ਨਹੀਂ।
ਕੋਈ ਦਰਖਾਸਤ ਨਹੀਂ ਦਿੱਤੀ ਇਹਦੇ ਬਾਰੇ?
ਦਰਖਾਸਤ ਵੀ ਆ ਸਰਦਾਰ ਸੋਹਣਾ ਮੈਂ ਪਰ ਬੇਨਤੀ ਕੀਤੀ ਆ, ਗਏ ਮੇਰੇ ਵੀਰ ਉੱਥੇ ਜਾ ਕੇ ਪੀਏ ਸਾਹਿਬ ਨੂੰ ਵੀ ਆਖਿਆ ਵਾ, ਪੀਏ ਸਾਹਿਬ ਆਂਦਾ ਵੀ ਅਸੀਂ ਕਿਹਾ ਵਾ, ਪੱਟੀ ਵਾਲੇ ਐਸਐਚਓ ਨੂੰ ਫੋਨ ਬਕਾਇਦਾ ਸੋਹਣਾ ਵੀ ਕੀਤਾ, ਹੋਰ ਵੀ ਮੇਰੇ ਵੀਰਾਂ ਨੇ ਕੀਤਾ, ਪਰ ਕੋਈ ਸੁਣਵਾਈ ਨਹੀਂ ਹੋਈ, ਕਿਸੇ ਨੇ ਪੁੱਛਿਆ ਨਹੀਂ ਆਣ ਕੇ। ਅਜੇ ਤਾਈਂ ਉਹ ਸ਼ਰੇਆਮ 10 ਮਿੰਟ ਖੜੋ ਕੇ ਵੇਖ ਲਓ ਉੱਥੇ ਪਿੰਡ ਗਲੀ ਦੇ ਉਹਦੇ ਬੂਹੇ ਅੱਗੇ 10 ਮਿੰਟਾਂ 'ਚ ਪਤਾ ਨਹੀਂ 20 ਮੋਟਰਸਾਈਕਲ ਆ ਜਾਂਦੇ ਆ। ਸ਼ਰੇਆਮ ਉਹ ਨੇ ਧੜ ਘੁਰ ਕੇ ਵੇਚਦਾ ਉਹ, ਕੋਈ ਨਹੀਂ ਉਹਨੂੰ ਡੱਕਦਾ।
ਇਕੱਲਾ ਵੇਚਦਾ ਕੋਈ ਹੋਰ ਵੀ?
ਨਹੀਂ, ਉਹ ਸਾਰਾ ਪਰਿਵਾਰ ਹੀ ਉਹ, ਪਰਲੇ ਉਹਦੇ ਭਰਾ ਨਹੀਂ ਇਹ ਕੰਮ ਕਰਦੇ, ਇਕੱਲਾ ਜਿੰਨੇ ਤਿੰਨ ਚਾਰ ਜੀਏ ਸਾਰੇ ਆਪਦਾ ਇਹ ਕੰਮ ਕਰਦੇ, ਬਿੱਕਰ ਦਾ ਪਰਿਵਾਰ।
ਕੀ ਮੰਗ?
ਸ਼ਰੇਆਮ ਅਸੀਂ ਮੰਗ ਵੀਰ ਇਹੋ ਕਰਦੇ ਆ ਵੀ ਇਹ ਸਾਡਾ ਬੇਲੀ ਦੇ ਚੱਲ ਵਸਿਆ, ਪਰ ਹੋਰ ਨਾ ਕਿਸੇ ਮਾਂ ਦਾ ਪੁੱਤ ਚੱਲ ਵਸੇ, ਇਹਨੂੰ ਨੱਥ ਪਾਉਣੀ ਚਾਹੀਦੀ ਆ। ਸ਼ਰੇਆਮ ਜਿਹੜਾ ਕੁੜੀਆਂ 'ਚ ਵੇਚਣ ਡਿਆ ਵੀਰੇ ਜੋੜਸ ਵਾਲੇ ਦਾ ਤੇ ਬਹੁਤ ਜ਼ਿਆਦਾ ਕੰਮ ਖਰਾਬ ਆ, ਇਹਨੂੰ ਨੱਥ ਪਾਉਣੀ ਚਾਹੀਦੀ ਆ।
ਜਦੋਂ ਮਰਜ਼ੀ ਆਪਾਂ ਮਤਲਬ।
ਕਿਹੜਾ ਪਿੰਡ ਆ?
ਜੌੜ ਸਿੰਘ ਵਾਲਾ।
ਤੇ ਕੀ ਗੱਲ ਹੋਈ ਆ ਮੁੰਡੇ ਨੂੰ?
ਸਾਡੇ ਚਾਚੇ ਦਾ ਪੋਤਾ ਸਰਜੀਤ ਸਿੰਘ।
ਕੀ ਗੱਲ ਬਣੀ ਹੈ?
ਜਿਹਨੇ ਸਵੇਰੇ ਟੀਕਾ ਲਾ ਲਿਆ, ਟੀਕਾ ਲਾ ਕੇ ਉਹ ਪੂਰਾ ਹੋ ਗਿਆ ਵਾ। ਨਸ਼ਾ ਸਾਡੇ ਇੰਨਾ ਜ਼ਿਆਦਾ ਵਿਕਦਾ ਵਾ ਸਾਡੇ ਪਿੰਡ 'ਚ, ਪਹਿਲਾਂ ਨਹੀਂ, ਖਾਸ ਕਰਕੇ ਆ ਆਮ ਆਦਮੀ ਦੇ ਮੋਹਤਬਾਰ ਵੀ ਇੱਥੇ ਕੋਲ ਖੜੋਤੇ ਆ, ਇਹਨਾਂ ਨੂੰ ਵੀ ਪਤਾ ਵਾ ਵੀ ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ, ਪਹਿਲਾਂ ਸਾਡੇ ਪਿੰਡ ਨਹੀਂ ਸੀ ਵਿਕਦਾ, ਉਦੋਂ ਦਾ ਵਿਕਦਾ ਸੀ। ਪਰ ਇਹ ਸਾਰੇ ਜਾ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਲੀਡਰ ਸਾਹਿਬਾਨਾਂ ਨੂੰ ਵੀ ਕਹਿੰਦੇ ਆ, ਪਰ ਕੋਈ ਸਾਡੀ ਸੁਣਵਾਈ ਨਹੀਂ ਇੱਥੇ ਹੋ ਰਹੀ। ਪਿੰਡ ਦੇ ਵਿੱਚ ਸਾਡੇ ਸਾਰੇ ਹੋਰਨਾਂ ਪਿੰਡਾਂ ਤੋਂ ਆਣ ਕੇ ਮੁੰਡੇ ਜਿਹੜੇ ਉਹ ਰਾਤ ਦਿਨ ਉਧਰ ਧੁੰਮੀ ਚੁੱਕ ਛੱਡਦੇ ਆ, ਗੱਡੀਆਂ ਮੋਟਰਸਾਈਕਲ ਪਤਾ ਨਹੀਂ ਕਿੰਨੇ ਕੁ ਆਉਂਦੇ ਆ ਤੇ ਚੋਰੀਆਂ ਵੀ ਹੁੰਦੀਆਂ ਵਾ, ਪਰ ਕੋਈ ਸਾਡੀ ਜਿਹੜੀ ਸੁਣਵਾਈ ਆ ਉਹ ਨਹੀਂ ਹੋ ਰਹੀ।
ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਕਰਦੇ ਆ ਵੀ ਇਹਨੂੰ ਨਸ਼ੇ ਨੂੰ ਬਿਲਕੁਲ ਸਾਰੇ ਪੰਜਾਬ 'ਚੋਂ ਆਪਾਂ ਤੇ ਇਹਨੇ ਖਤਮ ਕੀਤਾ ਜਾਵੇ। ਹੁਣ ਇਹ ਇੱਕ ਘਰ ਦੀ ਕਹਾਣੀ ਨਹੀਂ ਗੀ, ਇਹ ਘਰ ਘਰ ਦੀ ਕਹਾਣੀ ਆ, ਪਿੰਡ ਪਿੰਡ ਦੀ ਕਹਾਣੀ ਆ ਵੀ ਕਿੰਨੇ ਮੁੰਡੇ ਨੌਜਵਾਨ ਆ ਜਿਹੜੇ ਉਹ ਇਸ ਨਸ਼ੇ ਦੀ ਬਲੀ ਚੜ੍ਹ ਰਹੇ ਆ, ਟੀਕੇ ਲਾ ਲਾ ਕੇ ਮਰਦੇ ਰਹੇ ਆ।
ਇਹ ਡੇਢ ਮਹੀਨਾ ਪਹਿਲਾਂ ਇੱਕ ਮੁੰਡਾ ਹੋਰ ਮਰਿਆ ਪਹਿਲਾਂ
1.5 ਮਹੀਨਾ ਪਹਿਲਾਂ ਉੱਥੇ ਲਾਗੇ ਹੀ ਪਿੰਡ ਇੱਕ ਹੋਰ ਮੁੰਡਾ ਮਰਿਆ ਵਾ ਤੇ ਹੁਣ ਫੇਰ
ਉਹ ਸਾਡੇ ਚਾਚੇ ਦਾ ਮੁੰਡਾ ਵਾ ਜੇ, ਉਹਨੂੰ ਡੇਢ ਮਹੀਨਾ ਹੋਇਆ ਜੇ।
ਹੁਣ ਇਹ 1.5 ਮਹੀਨੇ ਬਾਅਦ ਇਹ ਆ ਤੇ ਕਿੰਨੇ ਆਪਣੇ ਪੰਜਾਬ ਦੇ ਪਿੰਡ ਆ, ਤੁਸੀਂ ਹਿਸਾਬ ਲਾ ਲਓ, 1.5 ਮਹੀਨੇ 'ਚ 45 ਦਿਨ ਆ ਤੇ 45 ਦਿਨਾਂ ਦੇ ਵਿੱਚ ਸਾਡੇ ਪਿੰਡ 'ਚ ਹੀ ਦੋ ਮਰ ਗਏ, ਹੋਰ ਦੂਜਿਆਂ ਪਿੰਡਾਂ ਦੇ ਵਿੱਚ ਕੀ ਹਾਲ ਹੋਣ ਡਿਆ ਵਾ। ਇਹ ਕਰਕੇ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਜਿਹੜਾ ਵਾਅਦਾ ਕਰਕੇ ਪੰਜਾਬ ਦੀ ਸੱਤਾ ਸੰਭਾਲੀ ਸੀ, ਪੰਜਾਬ ਦਾ ਜ਼ਰੂਰ ਕੋਈ ਨਾ ਕੋਈ ਤੁਸੀਂ ਇਹ ਗੱਲ ਤੇ ਹੱਲ ਕਰੋ। ਤੁਸੀਂ ਅਫਸਰਾਂ ਨਾਲ ਮੀਟਿੰਗਾਂ ਵੀ ਲਾਉਂਦੇ ਜੇ, ਉਹਨਾਂ ਨੂੰ ਕਹਿੰਦੇ ਵੀ ਜੇ, ਪਰ ਕੋਈ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਇਸ ਗੱਲ ਉੱਤੇ ਕੋਈ ਧਿਆਨ ਨਹੀਂ ਦੇ ਰਹੀ।
ਹਾਂਜੀ ਸਰ, ਪਿੰਡ ਜੋੜ ਸਿੰਘ ਵਾਲਾ ਵਿੱਚ ਇੱਕ ਨੌਜਵਾਨ ਵੱਲੋਂ ਜਿਹੜਾ ਟੀਕੇ ਦੀ ਓਵਰਡੋਜ਼ ਨਾਲ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ, ਤੁਸੀਂ ਮੌਕੇ ਤੇ ਵਿਜ਼ਿਟ ਕੀਤਾ ਹੈ, ਕੋਈ ਪਰਸਨ ਜਿਹੜਾ ਚਿੱਟਾ ਵੇਚਣ ਵਾਲੇ ਵੀ ਗ੍ਰਿਫਤਾਰ ਕੀਤੇ ਗਏ ਨੇ ਜੀ?
ਗ੍ਰਿਫਤਾਰ ਵੀ ਇਸ ਕਰਾਂਗੇ ਜੀ, ਫਿਲਹਾਲ ਪਰਚਾ ਦਰਜ ਕਰ ਰਹੇ ਹਾਂ। ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਿਹਦਾ ਵੀ ਕੋਈ ਕਸੂਰ ਹੋਇਆ, ਇਹਦੇ ਵਿੱਚ ਸਖਤ ਤੋਂ ਸਖਤ ਉੱਤੇ ਕਾਰਵਾਈ।
ਤੇ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਦੋ ਬੰਦਿਆਂ ਤੇ। ਜੇ ਕੋਈ ਹੋਰ ਵੀ ਵਿੱਚ ਕਿਸੇ ਦਾ ਕੋਈ ਪਾਰਟ ਹੋਊ, ਉਹਦੇ ਵੀ ਖਿਲਾਫ ਐਕਸ਼ਨ ਲਿਆ ਜਾਊ।
ਪਰਿਵਾਰ ਵੱਲੋਂ ਹੀ ਸਰ ਕਿ ਨਾਂ ਲਿਆ ਜਾ ਰਿਹਾ ਕੁਝ ਵਿਅਕਤੀਆਂ ਦਾ ਜਿਹੜਾ ਵੀ ਪਿੰਡ ਦੇ ਵਿੱਚ ਨਸ਼ਾ ਵੇਚਦੇ, ਉਹਨਾਂ ਤੋਂ ਕਹਿੰਦੇ ਵੀ ਲੈ ਕੇ ਆਇਆ ਸੀ ਨਸ਼ਾ ਤੇ ਫਿਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਜਾ ਕੇ ਇੰਜੈਕਸ਼ਨ ਲਾਇਆ ਤੇ ਉਹਦੇ ਕਾਰਨ ਜਿਹੜੀ ਮੌਤ ਹੋ ਗਈ।
ਹਾਂਜੀ, ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। 105 BNS ਦੇ ਤਹਿਤ ਕਾਰਵਾਈ ਅਮਲ 'ਚ ਲਿਆ ਰਹੇ ਹਾਂ। ਬਾਕੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਊਗਾ, ਜਿਹਨੇ ਗਲਤੀ ਕੀਤੀ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਜੇ ਵੀ ਕਾਰਵਾਈ ਕੀਤੀ ਜਾਊ।
ਠੀਕ ਹੈ।